ਇਹ ਝਾੜੂ ਵਾਲਿਆਂ ਦੇ ਜੀ।
ਕੀ ਚੱਕਰ ਕੀ ਹੋਇਆ?
ਅਸੀਂ ਜੀ ਫਾਈਲਾਂ ਲੈ ਕੇ ਤੁਰੇ ਆਉਂਦੇ ਸੀ ਤੇ ਫਾਈਲਾਂ ਖੋਹਦੇ ਸੀ ਸਾਡੇ ਤੋਂ, ਖੋਹਣ ਲੱਗੇ ਉਹਨਾਂ ਨੇ ਪੱਗ ਲਾਈ ਆ।
ਤੁਸੀਂ ਪਿੱਛੋਂ ਆਏ ਹੋ? ਕੀ ਕਹਿੰਦੇ ਕਹਿੰਦੇ
ਨਹੀਂ ਜੀ, ਅਸੀਂ ਇੱਥੇ ਹੀ ਅਜੇ ਤੁਰੇ ਆਏ, ਉੱਤੇ ਤੁਰੇ ਜਾਂਦੇ ਸੀ ਮਗਰ ਲਾਈਨ 'ਚ ਲੱਗਣ ਨੂੰ, ਤੇ ਇਹਨਾਂ ਨੇ ਤੁਹਾਡੇ ਬੰਦੇ ਤੋਂ ਇੱਕ ਬੱਗਾ ਸਿੰਘ ਆ, ਉਹ ਤੋਂ ਫਾਈਲ ਖੋ ਕੇ ਭੱਜ ਗਏ। ਮੇਰੀ ਵੀ
ਹੈਂਡੀਕੈਪਟ ਆ ਬੰਦਾ ਯਾਰ, ਉਹ ਵਿਚਾਰਾ ਹੈਂਡੀਕੈਪਟ ਆ ਬੰਦਾ।
ਹੈਂਡੀਕੈਪ ਤੋਂ ਬੰਦਾ ਸੀਗਾ, ਉਹਦੇ ਤੋਂ ਫਾਈਲ ਖੋਹੀ, ਉਹਨੂੰ ਵਿਚਾਰੇ ਨੂੰ ਥੱਲੇ ਸੁੱਟਿਆ, ਨਾਲ ਮੇਰੀ ਦਸਤਾਰ ਲਾਈ ਹੈ।
ਉੱਥੇ ਠੀਕ ਹੈ, ਪ੍ਰਸ਼ਾਸਨ ਸਾਰਾ ਕੋਲ ਸੀਗਾ।
ਕਿਤੇ ਅੰਦਰ ਹੀ ਪਾੜ ਦਿੱਤੀ?
ਅੰਦਰ ਪਾੜੀ ਹੋਈ ਫਾਈਲ। ਪਾਰਟੀ ਵੱਲੋਂ ਮੈਂ ਤਾਂ ਇਸ ਆਜ਼ਾਦ ਉਮੀਦਵਾਰ ਖੜਾ ਹੋਇਆ ਸੀ, ਮੈਂ ਕਿਸੇ ਪਾਰਟੀ ਨਾਲ ਨਹੀਂ। ਮੈਨੂੰ ਮੈਂ ਆਮ ਪਾਰਟੀ ਦਾ ਵਰਕਰ ਸੀਗਾ, ਮੈਨੂੰ ਇਹਨਾਂ ਨੇ ਨਹੀਂ ਕਿਹਾ, ਮੈਂ ਇਕੱਲੇ ਨੇ ਫਾਈਲ ਭਰਤੀ ਆ। ਠੀਕ ਹੈ ਜੀ, ਮੈਨੂੰ ਉਹਨਾਂ ਨੇ ਪੁੱਛਿਆ ਨਹੀਂਗਾ। ਮੈਂ ਬਹੁਤ ਜ਼ੋਰ ਲਾਉਂਦਾ ਰਿਹਾ, ਮੈਂ ਆਮ ਪਾਰਟੀ ਨਾਲ ਵਰਕਰ ਸੀ ਉਹਨਾਂ ਦਾ, ਪਰ ਮੈਨੂੰ ਉਹਨਾਂ ਨੇ ਪੁੱਛਿਆ ਤਾਂ ਕਹਿੰਦੇ ਮੈਂ ਆਜ਼ਾਦ ਫਾਈਲ ਭਰਤੀ ਸੀ ਪੰਚ ਦੀ।
ਪਾੜੀ ਕਿੱਥੇ ਅੰਦਰ?
ਉਹਨਾਂ ਨੇ ਮੇਰੀ ਫਾਈਲ ਅੰਦਰ ਪਾੜੀ ਆ।
ਕਿੰਨੇ ਪਾੜੀ ਕਿੰਨੇ ਆ?
ਦੋ ਤਿੰਨ ਬੰਦੇ ਉਹਨਾਂ ਨੇ ਲਏ, ਉਹਨਾਂ ਸਾਹਿਬ ਉਹਨਾਂ ਨੇ ਆਪਦੀ ਅਰੈਸਟ ਦੇ ਵਿੱਚ, ਪਤਾ ਨਹੀਂ ਕਿਹੜੇ ਬੰਦੇ ਮੇਰੇ ਪਿੰਡ ਦੇ, ਇੱਕ ਗਿੰਦਰ ਸਿੰਘ ਆ, ਗਿੰਦਰ ਸਿੰਘ ਆ, ਉਹ ਸੱਤੂ ਦੀ ਪਾਰਟੀ ਦੇ ਬੰਦੇ ਆ, ਸੱਤੂ ਸਰਪੰਚ ਖੜ ਰਿਹਾ ਜਿਹੜਾ।
ਕਿਹੜੀ ਪਾਰਟੀ ਤੋਂ? ਕਾਂਗਰਸ ਤੋਂ ਹੈ?
ਅਕਾਲੀ ਆਮ ਪਾਰਟੀ ਦਾ ਬੰਦਾ, ਸਾਡਾ ਹੀ ਬੰਦਾ ਆਮ ਪਾਰਟੀ ਵੱਲੋਂ ਹੀ ਆ।
ਤੁਸੀਂ ਵੀ ਆਮ ਆਦਮੀ ਪਾਰਟੀ ਤੋਂ?
ਆਮ ਪਾਰਟੀ ਦਾ ਬੰਦਾ ਸੀ ਸਰ, ਮੈਂ ਯਾਦ ਭਰੀ ਆ, ਮੈਂ ਕਿਸੇ ਵੱਲੋਂ ਨਹੀਂਗਾ।
ਕਰਦਾ ਕਿ ਤੁਸੀਂ ਇਸ ਜਿਹੜੀ ਕਵਰੇਜ ਕਰਨਾ, ਜਿਹੜੀ ਅੱਜ ਨੋਮੀਨੇਸ਼ਨ ਹੋ ਰਹੀ ਹੈ ਪੰਚਾਇਤੀ ਚੋਣਾਂ ਇਸ ਸੰਬੰਧ ਦੇ ਵਿੱਚ, ਤੇ ਤੁਸੀਂ ਦੇਖਿਆ ਕਿ ਜਿਵੇਂ ਬੜੇ ਸ਼ਾਂਤਮਈ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਜਿੰਨੀਆਂ ਵੀ ਪਾਰਟੀਆਂ, ਉਹਨਾਂ ਦੇ ਜਿਹੜੇ ਵਰਕਰ ਲਾਈਨਾਂ ਵਿੱਚ ਲੱਗ ਕੇ ਆਪਦੇ ਨਾਮਜ਼ਦਗੀ ਪੱਤਰ ਦਾਖਲ ਕਰਵਾ ਰਹੇ ਨੇ। ਪਰ ਮੈਂ ਸਮਝਦਾ ਵਾਂ ਕਿ ਪਹਿਲਾਂ ਵੀ ਜਿਹੜਾ ਸਾਡੇ ਸਾਬਕਾ ਐਮਐਲਏ ਕੁਲਬੀਰ ਸਿੰਘ ਜੀਰਾ ਤੇ ਹੁਣ ਵੀ ਦੇਖੋ ਕਿੱਡਾ ਮੈਂ ਸਮਝਦਾ ਉਹਨਾਂ ਦਾ ਹੰਕਾਰ ਹੈ। ਉਸ ਦਿਨ ਵੀ ਇਹਨਾਂ ਨੇ ਕਿੰਨਾ ਉੱਥੇ ਗੋਲੀਆਂ ਚਲਾਈਆਂ, ਇੱਟਾਂ ਰੋੜੇ ਮਾਰੇ, ਤੇ ਅੱਜ ਫੇਰ ਉਹਨਾਂ ਨੇ ਦੇਖੋ ਕਿ ਮਤਲਬ ਸਾਡੇ ਲਾਈਨਾਂ ਤੋੜ ਕੇ ਆਪਦੇ ਬੰਦਿਆਂ ਦਾ ਦਾਖਲ ਕਰਵਾਤੇ। ਸਾਰੇ ਬੰਦੇ ਮੈਨੂੰ ਲੱਗਦਾ ਸਵੇਰ ਪੰਜ ਛੇ ਵਜੇ ਦੇ ਲਾਈਨਾਂ ਵਿੱਚ ਲੱਗੇ।
ਤਿੰਨ ਤਿੰਨ ਵਜੇ ਦੇ ਮੈਂ ਗੱਲ ਕੀਤੀ ਲੋਕਾਂ ਨਾਲ, ਤਿੰਨ ਵਜੇ ਦੇ ਇਹ ਲੋਕ ਆਏ ਹੋਏ ਨੇ।
ਪਰ ਮੈਂ ਸਮਝਦਾ ਵਾਂ ਕਿ
ਬਿਨਾਂ ਰੋਟੀ ਖਾਦੇ ਪਾਣੀ ਪੀਤੇ ਬਗੈਰ।
ਬਿਲਕੁਲ, ਮੈਂ ਤੁਹਾਡੇ ਜਰੀਏ ਇਹ ਅਪੀਲ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਨਾ ਚਾਹੁੰਦਾ ਤੇ ਇਹਨਾਂ ਜਿਹੜੇ ਸਾਥੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਬੰਦਾ ਫਸਟ ਕਮ ਫਸਟ ਦੀ ਗੱਲ ਹੈ ਕਿ ਜਿਹੜਾ ਬੰਦਾ ਪਹਿਲਾਂ ਆਉਂਦਾ ਉਹਨੂੰ ਪਹਿਲਾਂ ਲੱਗਿਆ ਜਿੱਤੇ। ਬਾਕੀ ਜਿਹੜਾ ਹੈ ਜਿਹੜਾ ਹੈਗਾ ਆਮ ਆਦਮੀ ਪਾਰਟੀ ਵਿੱਚ ਕੋਈ ਇਹੋ ਜਿਹਾ ਹੈ ਨਹੀਂਗਾ ਕਿਸੇ ਨਾਲ ਕੋਈ ਵਿਤਕਰਾ ਕੀਤਾ ਜਾਵੇ। ਤੇ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਉਹਨਾਂ ਨੇ ਕਾਫੀ ਸੂਝ-ਬੂਝ ਨਾਲ ਇੱਥੇ ਲੱਗੇ ਹੋਏ ਨੇ, ਪਰ ਫਿਰ ਵੀ ਮੈਂ ਦੁਬਾਰਾ ਅਪੀਲ ਕਰਦਾ ਕਿ ਇਹਨਾਂ ਨੂੰ ਕੰਟਰੋਲ 'ਚ ਰੱਖਿਆ ਜਾਵੇ ਤੇ ਜਿਹੜਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਨਾਮਜ਼ਦਗੀ ਪੱਤਰ ਨੇ ਤਿੰਨ ਵਜੇ ਤੱਕ ਦਾਖਲ ਹੋਣਾ ਹੈ, ਉਹ ਸ਼ਾਂਤਮਈ ਤਰੀਕੇ ਨਾਲ ਨਾਮਜ਼ਦਗੀ ਪੱਤਰ ਦਾਖਲ।
ਵਿਧਾਇਕ ਦਾ ਕਹਿਣਾ ਕਿ ਆਪ ਵਰਕਰਾਂ ਨੂੰ ਵੀ ਫਾਈਲ ਜਿਹੜੀ ਉਹ ਭਰਨ ਨਹੀਂ ਦਿੱਤੀ ਜਾ ਰਹੀ।
ਬਿਲਕੁਲ ਤੁਹਾਡੇ ਸਾਹਮਣੇ ਹੀ ਹੈ। ਜੇ ਦੇਖੋ ਸਾਡੇ ਬੰਦੇ ਤਿੰਨ ਵਜੇ ਦੇ ਖੜੇ ਆ, ਵਿਧਾਇਕ ਸਾਹਿਬ ਨਰੇਸ਼ ਕਟਾਰੀਆ ਜੀ ਨੇ ਵੀ ਤੁਹਾਨੂੰ ਦੱਸਿਆ ਕਿ ਜੇ ਉਹ ਤਿੰਨ ਵਜੇ ਦੇ ਖੜੇ ਆ ਤੇ ਫਿਰ ਜਿਹੜੇ ਬੰਦੇ ਹੁਣ ਆ ਕੇ ਦੋ ਵਜੇ ਲੱਗ ਜਾਣਗੇ, ਤੇ ਸਾਡੇ ਬੰਦਿਆਂ ਨਾਲ ਮੈਂ ਸਮਝਦਾ ਹਾਂ ਕਿ ਇਹ ਬਹੁਤ ਜ਼ਿਆਦਾ ਧੱਕਾ ਹੈ। ਇਸ ਕਰਕੇ ਮੈਂ ਤੁਹਾਡੇ ਜਰੀਏ
ਐਸਐਸਪੀ ਮੈਡਮ ਨਾਲ ਗੱਲਬਾਤ ਹੋ ਰਹੀ ਹੈ।
ਪੁਲਿਸ ਨਾਲ ਧੱਕਾ ਮੁੱਕੀ ਵੀ ਹੋਇਆ, ਕੀ ਕਹਿਣਾ ਚਾਹੋਗੇ?
ਕੋਈ ਧੱਕਾ ਮੁੱਕੀ ਨਹੀਂ ਹੋਇਆ ਜੀ। ਇਸ ਤਰ੍ਹਾਂ ਵਾ ਉਹ ਕੁਝ ਬੰਦੇ ਕਾਂਗਰਸ ਦੇ ਸੀਗੇ, ਉਹ ਜਿਹੜਾ ਪਿੱਛੋਂ ਆ ਕੇ ਤੇ ਅੱਗੇ ਲਾਈਨ ਤੋੜ ਕੇ ਤੇ ਅੱਗੇ ਲੰਘਦੇ ਸੀਗੇ। ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਨੂੰ ਕਿਹਾ ਵੀ ਇਹ ਭਾਈ ਆਹ ਬੰਦੇ ਜਿਹੜੇ ਆ, ਦੋ ਕੁ ਅੱਗੇ ਲੱਗੇ ਸੀ, ਦੋ ਚਾਰ ਪਿੱਛੇ ਲੱਗੇ ਸੀ, ਉਹਨਾਂ ਨੂੰ ਮੁਲਾਜ਼ਮਾਂ ਨੂੰ ਕਿਹਾ ਵੀ ਭਾਈ ਇਹ ਬੰਦੇ ਪਿੱਛੋਂ ਆਏ, ਹੁਣੇ ਆਏ ਆ ਤੇ ਇਹ ਕਿਵੇਂ ਅੱਗੇ ਆ ਗਏ? ਬਸ ਇੰਨੀ ਗੱਲ ਹੋਈ ਆ। ਵਧੀਆ ਪੀਸਫੁਲ ਕੰਮ ਚੱਲ ਰਿਹਾ।
ਸਰਕਾਰ ਤੁਹਾਡੀ ਹੈ, ਸੱਤਾ ਵਿੱਚ ਤੁਸੀਂ ਹੋ, ਤੁਹਾਡੇ ਨਾਲ ਧੱਕਾ ਹੋ ਰਿਹਾ?
ਨਹੀਂ ਨਹੀਂ, ਕੋਈ ਧੱਕਾ
ਕਿਹਾ ਜਾ ਕਿ ਆਪ ਵਰਕਰਾਂ ਨੂੰ ਫਾਈਲਾਂ ਜਿਹੜੀਆਂ ਉਹ ਭਰਨ ਨਹੀਂ ਦਿੱਤੀਆਂ ਜਾ ਰਹੀਆਂ।
ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਕਿ ਸਭ ਦੀਆਂ ਫਾਈਲਾਂ ਭਰਾਵਾਂਗੇ। ਚਲੋ ਵੇਖੋ, ਇਹ ਤਾਂ ਹੈ ਨਹੀਂਗਾ ਇੱਕ ਪਿੰਡ ਦੇ ਵਿੱਚ ਇੱਕ ਹੀ ਸਰਪੰਚ ਬਣਨਾ ਵਾ ਤੇ ਬਾਕੀਆਂ ਨੂੰ ਕਿਤੇ ਨਾ ਕਿਤੇ ਵੇਖੋ ਬਲਾਕ ਸੰਮਤੀ ਪਈ ਹੈ, ਜ਼ਿਲ੍ਹਾ ਪ੍ਰੀਸ਼ਦ ਪਈ ਆ, ਹੋਰ ਅਹੁਦੇ ਆ, ਸਭ ਨੂੰ ਸੈੱਟ ਕਰਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਕਿ ਸਭ ਨੂੰ, ਹਰ ਇੱਕ ਨੂੰ ਮਾਨ ਸਤਿਕਾਰ ਮਿਲੂਗਾ, ਭਾਵੇਂ ਕੁਛ ਹੋ ਜਾਵੇ। ਤੇ ਵਧੀਆ ਚੱਲ ਰਿਹਾ ਕੰਮ, ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ। ਅਸੀਂ ਆਪਦਾ ਕੋਈ ਇੰਨਾ ਮਾੜਾ ਮੋਟਾ ਤਾਂ ਵੇਖੋ ਗਾਂਹ ਪਿਛਾਂਹ ਕਰਨਾ, ਇਹਨਾਂ ਨੂੰ ਅੱਗੇ ਕਰਦੇ ਪਿੱਛੇ ਕਰਦੇ ਜਾਂ ਮਗਰੋਂ ਆਏ ਆ, ਇਹੋ ਜਿਹੀਆਂ ਗੱਲਾਂ ਤਾਂ ਕੋਈ ਖਾਸ ਗੱਲ ਨਹੀਂ।
ਇੱਕ ਉਸ ਦਿਨ ਦੀ
ਕੀ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਵੀ ਸਾਰੇ ਕਾਗਜ਼ ਭਰ ਸਕਣਗੇ?
ਬਿਲਕੁਲ ਜੀ, ਕਿਸੇ ਨੂੰ ਰੋਕਿਆ ਨਹੀਂਗਾ, ਜਿਹੜਾ ਮਰਜ਼ੀ ਆਵੇ।
ਜਿਵੇਂ ਟਾਈਮ ਤਿੰਨ ਵਜੇ ਤੱਕ ਹੈਗਾ, ਹਜੇ ਵੀ ਲੰਬੀਆਂ ਲਾਈਨਾਂ ਲੱਗੀਆਂ, ਜਿਹੜੇ ਰਹਿ ਜਾਣਗੇ ਉਹਨਾਂ ਦਾ ਕੀ ਬਣੂਗਾ?
ਜਿਹੜਾ ਮਰਜ਼ੀ।
ਜਿਹੜੀਆਂ ਲਾਈਨਾਂ ਲੱਗੀਆਂ ਸਾਰਿਆਂ ਨੂੰ ਹੀ ਕਾਗਜ਼ ਭਰਾਉਣ ਦਾ ਅਧਿਕਾਰ ਹੋਊਗਾ?
ਇਹਦੇ ਬਾਰੇ ਤਾਂ ਵੇਖੋ ਪ੍ਰਸ਼ਾਸਨ ਹੀ ਦੱਸ ਸਕਦਾ, ਮੈਨੂੰ ਤਾਂ ਇਹਦੇ ਬਾਰੇ ਨਹੀਂ ਕੋਈ। ਮੈਂ ਤਿੰਨ ਵਜੇ ਤੱਕ ਕਾਗਜ਼ ਭਰਨੇ ਆ, ਬਾਕੀ ਇਹ ਤਾਂ ਪ੍ਰਸ਼ਾਸਨ ਦੱਸੂਗਾ ਨਾ ਵੀ ਅਸੀਂ ਕਿੰਨੇ ਵਜੇ ਤੱਕ ਭਰਾਉਣੇ।
ਉਮੀਦਵਾਰ ਜ਼ਿਆਦੇ ਹੋ ਜਾਂਦੇ।
ਅਸੀਂ ਤਾਂ ਕਹਿੰਦੇ ਆ ਵੀ ਸਾਰਾ ਸਾਰਿਆਂ ਦੇ ਭਰੋ, ਪਰ ਹੁਣ ਅਗਾਂਹ ਉਹ ਪ੍ਰਸ਼ਾਸਨ ਨੇ ਕਰਨਾ ਨਾ ਇਹ ਕੰਮ ਤਾਂ ਉਹਨਾਂ ਦਾ।
ਕਟਾਰੀਆ ਸਾਹਿਬ, ਉੱਥੇ ਜਿਹੜੀ ਇੱਥੇ ਝੜਪ ਹੋਈ ਹੈ ਉਸ ਨੂੰ ਕਿਵੇਂ ਦੇਖਦੇ?
ਉਹ ਝੜਪ ਕਾਹਦੀ ਹੋਈ ਹੈ ਜੀ, ਐਵੇਂ ਨਿੱਕੇ ਨਿੱਕੀਆਂ ਗੱਲਾਂ ਤੋਂ ਝੜਪ ਨਾ ਕੋਈ ਝੜਪ ਹੋਈ ਆ। ਉਹ ਮੈਂ ਬੰਦੇ ਲੈ ਕੇ ਆ ਰਿਹਾ ਸੀਗਾ, ਫਾਈਲਾਂ ਉਹਨਾਂ ਦੇ ਹੱਥ 'ਚ ਨਹੀਂ, ਤੇ ਉਹ ਦ- ਕਿਸੇ ਨੇ ਪੁੱਛਿਆ ਵੀ ਤੁਸੀਂ ਆ ਕਿਵੇਂ ਡਾਂਗਾ ਸੋਟੇ ਲੈ ਕੇ ਤੁਰੇ ਆਉਂਦੇ ਜੇ? ਉਹ ਕਿਸੇ ਦੇ ਹੱਥ 'ਚ ਕਿਰਪਾਨ ਸੀ, ਕਿਸੇ ਦੇ ਅਹ, ਬੇਸਬਾਲ ਸੀਗਾ, ਤੇ ਉਹ ਉਹਨੇ ਪੁੱਛ ਲਿਆ ਤੇ ਉੱਥੋਂ ਹੀ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਗਰਮੋ ਗਰਮੀ।
ਹੁਣ ਤੱਕ ਆਪਣੇ ਕਿੰਨੇ ਉਮੀਦਵਾਰ ਹੈ ਜਿਹੜੇ ਜ਼ੀਰਾ ਹਲਕੇ ਦੇ, ਕਿੰਨੇ ਆਪਣੇ ਉਮੀਦਵਾਰ ਹੈ ਜਿਹੜੇ ਸਰਪੰਚਾਂ ਦੇ, ਜਿਹੜੇ ਕਾਂਗਰਸ ਪਾਰਟੀ ਵੱਲੋਂ ਹੈ?
ਅਜੇ ਕੋਈ ਨਹੀਂ ਹਿਸਾਬ ਲਗਾ, ਐਂਡ ਤੇ ਹਿਸਾਬ ਲਾਵਾਂਗੇ।
ਕਿੰਨਿਆਂ ਦੇ ਤੁਸੀਂ ਕਾਗਜ਼ ਭਰਾ ਦੇ?
ਇੱਕ ਤੁਹਾਡੇ ਬੇਟੇ ਨੂੰ ਵੀ ਐਫ ਆਈ ਆਰ ਚ ਨਾਮਜ਼ਦ ਕੀਤਾ ਗਿਆ ਉਸ ਦੇ ਨਾਲ।
ਉਹ ਭਾਵੇਂ ਮੈਨੂੰ ਵੀ ਕਰ ਦੇਣ, ਮੈਂ ਤਾਂ ਆਖਿਆ ਜਿਹਨੂੰ ਜੀ ਕਰਦਾ ਕਰੀ ਚਲੋ ਵੀ ਮੈਂ ਤਾਂ ਹਾਜ਼ਰ ਹਾਂ, ਮੈਨੂੰ ਵੀ ਦੇ ਦਿਓ ਅੰਦਰ ਬੇਸ਼ੱਕ, ਆਪਾਂ ਨੂੰ ਕੋਈ ਚਿੰਤਾ ਨਹੀਂ। ਉਹ ਮਾਲਕ ਨਾਲ ਚਾਹੀਦਾ, ਕਿਸੇ ਦਾ ਨਹੀਂ ਮੈਨੂੰ ਡਰ।
ਸਰਕਾਰ ਤੁਹਾਡੀ ਹੈ, ਪਰਚੇ ਵੀ ਉਲਟਾ ਤੁਹਾਡੇ ਤੇ ਹੀ ਹੋ ਰਹੇ ਨੇ।
ਚਲੋ ਕੋਈ ਗੱਲ ਨਹੀਂ, ਹੋਈ ਜਾਣ ਇਹਨਾਂ ਨੂੰ।
ਠੀਕ ਹੈ ਸਰ।
ਉਹ ਬਾਅਦ ਚ ਪਤਾ ਲੱਗੂਗਾ ਇਹਨਾਂ ਬੰਦਿਆਂ ਨੂੰ ਵੀ ਨਰੇਸ਼ ਕਟਾਰੀਆ ਕਿਹਦੇ ਪਿੱਛੇ ਕਰਦਾ।